ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਵਰਤਮਾਨ ਸਮੇਂ ਦੇ ਵਿੱਚ ਪੰਜਾਬ ਦੇ ਜਿਹੜੇ ਧਾਰਮਿਕ ਹਾਲਾਤ ਨੇ, ਉਹਨਾਂ ਦੇ ਸਮੀਕਰਨ ਕਿਸ ਤਰ੍ਹਾਂ ਬਦਲ ਰਹੇ ਨੇ, ਉਹ ਇੱਕ ਬੜਾ ਚਿੰਤਾਜਨਕ ਵਿਸ਼ਾ। ਆਪਸੀ ਭਾਈਚਾਰਕ ਸਾਂਝ ਨੂੰ ਕਿਸ ਤਰ੍ਹਾਂ ਸੰਨ੍ਹ ਲਾਈ ਜਾ ਰਹੀ ਹੈ ਸਾਡੇ ਕੁਝ ਧਾਰਮਿਕ ਆਗੂਆਂ ਦੁਆਰਾ ਔਰ ਉਹਨਾਂ ਦੇ ਬਿਆਨਾਂ ਦੁਆਰਾ, ਇਹ ਸਾਨੂੰ ਆਮ ਹੀ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦਾ ਹੈ। 1980 ਦੇ ਦਹਾਕੇ ਦੇ ਵਿੱਚ ਕੁਝ ਘਟਨਾਵਾਂ ਵਾਪਰੀਆਂ ਜਿਸ ਨੇ hindu ਅਤੇ ਸਿੱਖ ਭਾਈਚਾਰੇ ਦੇ ਵਿੱਚ ਇੱਕ ਬੜਾ ਵੱਡਾ ਪਾੜ ਪਾਇਆ। ਇਹ ਘਟਨਾਵਾਂ ਇੱਕ ਰਾਜਨੀਤਿਕ ਦਲ ਤੋਂ ਪ੍ਰੇਰਿਤ ਸੀ ਜਾਂ ਕਿਸੇ ਖਾਸ ਤਰ੍ਹਾਂ ਦੇ ਦਲ ਤੋਂ ਪ੍ਰੇਰਿਤ ਸੀ, ਲੇਕਿਨ ਉਸ ਦਾ ਜਿਹੜਾ ਖਾਮਿਆਜਾ ਹੈ ਉਹ ਪੰਜਾਬੀ ਲੋਕਾਂ ਨੂੰ ਭੁਗਤਣਾ ਪਿਆ, ਪੰਜਾਬੀਅਤ ਨੂੰ ਭੁਗਤਣਾ ਪਿਆ। ਪੰਜਾਬੀਅਤ ਕਿਸੇ ਵਿਸ਼ੇਸ਼ ਧਰਮ ਜਾਂ ਜਾਤੀ ਨਾਲ ਨਹੀਂ ਸੰਬੰਧਿਤ ਰੱਖਦੀ। ਉਸ ਦੇ ਵਿੱਚ ਸਨਾਤਨੀ, ਸਿੱਖ, ਮੁਸਲਿਮ ਸਾਰੇ ਭਾਈਚਾਰੇ ਆਉਂਦੇ ਨੇ। ਇਸੇ ਤਰ੍ਹਾਂ ਜਿਹੜੀਆਂ ਹੁਣ ਪੰਜਾਬ ਦੇ ਵਿੱਚ ਦੋ ਵੱਡੀਆਂ ਘਟਨਾਵਾਂ ਹੋਈਆਂ ਨੇ, ਜਿਹਦੀ ਅਸੀਂ ਪੂਰਨ ਤੌਰ ਤੇ ਨਿਖੇਧੀ ਕਰਦੇ ਹਾਂ ਔਰ ਸਾਨੂੰ ਸਾਰੇ ਪੰਜਾਬੀਆਂ ਨੂੰ ਮਿਲ ਕੇ ਇਹਨਾਂ ਦੋਹਾਂ ਘਟਨਾਵਾਂ ਦੀ ਨਿਖੇਧੀ ਕਰਨੀ ਚਾਹੀਦੀ ਹੈ, ਜਿਨ੍ਹਾਂ ਘਟਨਾਵਾਂ ਤੇ ਪੰਜਾਬ ਦੇ ਮੀਡੀਆ ਇੱਕ ਚੁੱਪੀ ਧਾਰ ਕੇ ਬੈਠਾ, ਬਸ ਇੱਕ ਛੋਟੀ ਛੋਟੀ ਹੈਡਲਾਈਨਸ ਦੇ ਰੂਪ ਦੇ ਵਿੱਚ ਹੋ ਜਾਂ ਇੱਕ ਕਿਸੇ ਵੈਬ ਪੋਰਟਲ ਦੇ ਉੱਪਰ ਇੱਕ ਸੁਰਖੀ ਬਣ ਕੇ ਆਈ ਤੇ ਉਹ ਘਟਨਾਵਾਂ ਲੁਕ ਗਈਆਂ। ਪਹਿਲੀ ਘਟਨਾ ludhiana ਦੇ ਵਿੱਚ ਸ਼੍ਰੀ ਗੋਪਾਲ ਮੰਦਿਰ ਦੇ ਵਿੱਚ ਮਹਾ ਆਰਤੀ ਦਾ ਸਮਾਂ ਸੀ ਤੇ ਉੱਥੇ ਤਿੰਨ ਜਿਹੜੇ ਨੌਜਵਾਨ ਨੇ, ਜਰਨੈਲ ਸਿੰਘ, ਵਰਿੰਦਰ ਸਿੰਘ ਤੇ ਸੋਨੂ ਸਿੰਘ, ਇਹ ਤਿੰਨੋਂ ਚਲਦੀ ਆਰਤੀ ਦੇ ਵਿੱਚ ਜੁੱਤਿਆਂ ਸਮੇਤ ਘੁਸ ਆਉਂਦੇ ਨੇ ਤੇ ਬੜੇ ਅਪਮਾਨਜਨਕ ਤਰੀਕੇ ਦੇ ਨਾਲ ਉਹ ਆਰਤੀ ਬੰਦ ਕਰਵਾਉਂਦੇ ਨੇ ਤੇ ਉਹਨਾਂ ਨੂੰ ਧਮਕੀ ਦਿੰਦੇ ਨੇ ਕਿ ਤੁਹਾਨੂੰ ਇੱਥੇ ਆਰਤੀ ਕਰਨ ਦਾ ਕੋਈ ਅਧਿਕਾਰ ਨਹੀਂ, ਜੇ ਤੁਸੀਂ ਕੱਲ੍ਹ ਤੋਂ ਇਹ ਆਰਤੀ ਕੀਤੀ ਜਾਂ ਤੁਸੀਂ ਆਵਦੀ ਪੂਜਾ ਅਰਚਨਾ ਕੀਤੀ ਤਾਂ ਇਹਦੇ ਜਿਹੜੇ ਅੰਜਾਮ ਹੈ ਉਹ ਗੰਭੀਰ ਹੋਣਗੇ। ਪੁਲਿਸ ਨੇ ਫਿਲਹਾਲ ਇਹਨਾਂ ਤਿੰਨਾਂ ਨੌਜਵਾਨਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ, ਪਰ ਅਜਿਹੀਆਂ ਛੁੱਟਪੁੱਟ ਘਟਨਾਵਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ। ਪਹਿਲਾਂ ਬਹੁਤ ਸਮਾਂ ਪਾ ਕੇ ਹੁੰਦੀਆਂ ਸੀ, ਲੇਕਿਨ ਹੁਣ ਨਿਰੰਤਰ ਤੁਸੀਂ ਦੇਖੋ ਤਾਂ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਮੰਦਿਰ ਦੇ ਪੁਜਾਰੀ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ, ਧਮਕੀ ਦਿੱਤੀ ਗਈ ਕਿ ਜੇ ਤੁਸੀਂ ਪੂਜਾ ਪਾਠ ਕੀਤਾ, ਜੇ ਤੁਸੀਂ ਮੰਦਿਰ ਦੇ ਵਿੱਚ ਆਰਤੀ ਕੀਤੀ ਤਾਂ ਅਸੀਂ ਤੁਹਾਨੂੰ ਛੱਡਾਂਗੇ।
ਸਾਡੇ ਪੰਜਾਬ ਦੇ ਵਿੱਚ ਜਦੋਂ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੀ beadbi ਹੁੰਦੀ ਹੈ ਜਾਂ ਸਾਡੇ ਧਾਰਮਿਕ ਸਥਾਨ ਦੀ beadbi ਹੁੰਦੀ, ਤਾਂ ਅਸੀਂ ਸਭ ਉਹਦਾ ਮਿਲ ਕੇ ਵਿਰੋਧ ਕਰਦੇ ਹਾਂ। ਚਰਚਾਵਾਂ ਹੁੰਦੀਆਂ ਨੇ, ਜੜ ਤੱਕ ਪੁੱਜਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੌਣ ਕਰ ਰਿਹਾ ਹੈ, ਕਿਵੇਂ ਕਰ ਰਿਹਾ ਹੈ। ਲੇਕਿਨ ਇਹਨਾਂ ਘਟਨਾਵਾਂ ਤੇ ਅਸੀਂ ਚੁੱਪੀ ਧਾਰ ਕੇ ਬੈਠ ਗਏ। ludhiana ਵਾਲੀ ਘਟਨਾ ਨੂੰ ਹਜੇ ਬੀਤੇ 2 ਦਿਨ ਵੀ ਨਹੀਂ ਹੋਏ ਸੀ, ਪਰਸੋਂ ਪਟਿਆਲਾ ਦਾ ਪ੍ਰਸਿੱਧ ਸ਼ਕਤੀਪੀਠ ਹੈ ਮਹਾਕਾਲੀ ਮੰਦਿਰ, ਜਿੱਥੇ ਇੱਕ ਨੌਜਵਾਨ ਮਨਦੀਪ ਸਿੰਘ ਨੇ ਗ੍ਰਿਲ ਟੱਪ ਕੇ ਮਹਾਮਾਈ ਕਾਲੀ ਜੀ ਦੀ ਜਿਹੜੀ ਮੂਰਤੀ ਹੈ ਉਹਦੀ beadbi ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹਨੂੰ ਸਮੇਂ ਰਹਿੰਦੇ ਉੱਥੇ ਜਿਹੜੇ ਬ੍ਰਾਹਮਣ ਸੀ, ਪੁਜਾਰੀ ਸੀ ਉਸ ਸਮੇਂ ਸੇਵਾ ਤੇ, ਜਾਂ ਜਿਹੜੇ ਉੱਥੇ ਨਿੱਜੀ ਸਿਕਿਉਰਿਟੀ ਗਾਰਡ ਸੀ ਔਰ ਜਿਹੜੀ ਸੰਗਤ ਸੀ, ਉਹਨਾਂ ਨੇ ਉਹ ਮਨਦੀਪ ਸਿੰਘ ਨੂੰ ਫੜ ਲਿਆ। ਇਹ ਤੋਂ ਪਹਿਲਾਂ ਵੀ ਪਟਿਆਲਾ ਵਿਖੇ ਜਿਹੜਾ ਮਹਾਮਾਈ ਦਾ ਮੰਦਿਰ ਆ, ਉੱਥੇ beadbi ਦੀ ਘਟਨਾ ਹੋਈ ਸੀ 2022 ਦੇ ਵਿੱਚ। ਉਸ ਤੋਂ ਬਾਅਦ ਵੀ ਇਸ ਮੰਦਿਰ ਦੇ ਉੱਪਰ ਫਾਇਰਿੰਗ ਹੋਈ, ਦੋ ਗੁੱਟ ਲੜੇ। ਇਹ ਵੀ ਇੱਕ ਜਾਂਚ ਦਾ ਵਿਸ਼ਾ ਕਿ ਵਾਰ-ਵਾਰ ਮਹਾਕਾਲੀ ਮੰਦਿਰ ਨੂੰ ਅਜਿਹੀਆਂ ਘਟਨਾਵਾਂ ਦਾ ਸ਼ਿਕਾਰ ਕਿਉਂ ਬਣਾਇਆ ਜਾ ਰਿਹਾ ਹੈ? ਕੌਣ ਇਹਨਾਂ ਘਟਨਾਵਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ? ਕਿਉਂਕਿ ਮਹਾਕਾਲੀ ਮੰਦਿਰ ਦੱਖਣ ਤੋਂ ਬਾਅਦ, ਵੈਸਟ ਬੰਗਾਲ ਤੋਂ ਬਾਅਦ ਜਿਹੜਾ ਹੈ ਮਹਾਕਾਲੀ ਦਾ ਪ੍ਰਸਿੱਧ ਤੀਰਥ, ਉਹ ਸਾਡੇ ਉੱਤਰ ਭਾਰਤ ਦੇ ਵਿੱਚ ਪਟਿਆਲਾ ਦੇ ਵਿੱਚ ਹੈ। ਕੌਣ ਉੱਥੇ ਅਜਿਹੇ ਡਰ ਦਾ ਮਾਹੌਲ ਪੈਦਾ ਕਰਨਾ ਚਾਹ ਰਿਹਾ ਹੈ? ਕੌਣ ਇਹ ਧਮਕੀਆਂ ਕਿਉਂ ਦਿੱਤੀਆਂ ਜਾ ਰਹੀਆਂ ਨੇ ਵਾਰ-ਵਾਰ ਸਨਾਤਨੀ ਭਾਈਚਾਰੇ ਨੂੰ, hindu ਭਾਈਚਾਰੇ ਨੂੰ ਕਿ ਤੁਸੀਂ ਆਪਣੀ ਪੂਜਾ ਪਾਠ ਹੈ ਉਹ ਬੰਦ ਕਰੋ, ਮੰਦਿਰਾਂ ਨੂੰ ਬੰਦ ਕਰੋ? ਇਹ ਟਾਰਗੇਟ ਕਿਉਂ ਕੀਤੇ ਜਾ ਰਹੇ ਨੇ ਜਿੰਨੇ ਵੀ ਮਹਾਮੁੱਖ ਮੰਦਿਰ ਨੇ ਪੰਜਾਬ ਦੇ ਵਿੱਚ? ਇਹ ਸੋਚਣ ਦਾ ਵਿਸ਼ਾ ਹੈ ਔਰ ਸਾਨੂੰ ਸਭ ਨੂੰ ਮਿਲ ਕੇ ਇਸ ਦਾ ਵਿਰੋਧ ਕਰਨਾ ਪਵੇਗਾ ਔਰ ਜਾਂਚ ਦੀ ਮੰਗ ਕਰਨੀ ਪਵੇਗੀ। ਸਿਰਫ ਪੱਲਾ ਝਾੜੂ ਜਾਂਚ ਨਹੀਂ, ਤਾਂ ਕਿ ਪੰਜਾਬ ਦਾ ਮਾਹੌਲ ਸੁਰੱਖਿਅਤ ਰਹੇ। 1947 ਤੋਂ ਲੈ ਕੇ 2023 ਤੱਕ ਪੰਜਾਬ ਬਹੁਤ ਵਾਰ ਦੰਗਿਆਂ ਦਾ ਸੰਤਾਪ ਝੱਲ ਚੁੱਕਾ ਹੈ, ਵੰਡ ਦਾ ਸੰਤਾਪ ਝੱਲ ਚੁੱਕਾ ਹੈ, ਤੇ ਅਸੀਂ ਹੁਣ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਹੋਰ ਭਾਈਚਾਰਕ ਸਾਂਝ ਨੂੰ ਅੱਗ ਲੱਗੇ। ਸੋ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਔਰ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੇ ਆਪਣੇ ਪੱਧਰ ਤੇ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਇਹਨਾਂ ਮੰਦਰਾਂ ਤੇ ਹੋ ਰਹੇ ਹਮਲਿਆਂ ਦੇ ਵਿਰੁੱਧ ਜਿਹੜੀ ਹੈ ਉਹ ਆਵਾਜ਼ ਚੁੱਕੀਏ ਤੇ ਆਪਣਾ ਵਿਰੋਧ ਦਰਜ ਕਰਾਈਏ ਤੇ ਜਿਹੜਾ ਪੰਜਾਬ ਦਾ ਭਾਈਚਾਰਾ ਹੈ, hindu ਸਿੱਖ ਭਾਈਚਾਰਾ, ਉਹ ਕਾਇਮ ਰਹੇ। ਨਮਸਕਾਰ, ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਸਤਿ ਸ੍ਰੀ ਅਕਾਲ।